ਹੁਣ ਦੱਸਣਾ ਇੱਥੇ ਸਮਝਣਾ ਕੀ ਹੈ ਕਿ ਅਗਰ ਆਪਣੇ ਜੀਵਨ ਨੂੰ ਬਿਹਤਰ ਬਣਾਉਣਾ ਹੈ ਤਾਂ ਸਾਨੂੰ ਉਸ ਮਾਰਗ ਤੇ ਚੱਲਣਾ ਚਾਹੀਦਾ ਹੈ ਜਿਹੜਾ ਮਾਰਗ ਸਾਨੂੰ ਕਾਮਯਾਬੀ, ਸਫਲਤਾ ਔਰ ਪ੍ਰਮਾਤਮਾ ਦੀ ਤਰਫ ਲੈ ਜਾਵੇ। ਫਿਰ ਮਾਰਗ ਚਾਹੇ ਕੋਈ ਵੀ ਦੱਸੇ, ਜਿੱਦਾਂ ਦੱਸਿਆ, ਮਤਲਬ ਇਹ ਨਹੀਂ ਕਿ ਦੱਸਣ ਵਾਲਾ ਕੌਣ ਹੈ, ਮਤਲਬ ਇਹ ਸਹੀ ਮਾਰਗ ਹੈ ਤਾਂ ਭਾਈ ਮੈਂ ਤੁਰ ਪਵਾਂ, ਕਿਉਂਕਿ ਮਤਲਬ ਮੈਨੂੰ ਮੰਜ਼ਿਲ ਤੱਕ ਨਹੀਂ ਤਾਂ ਰਸਤੇ ਹੀ ਪੁੱਛਦੇ ਹੋ ਤੁਸੀਂ। ਹੁਣ ਇੱਥੇ ਬੰਦਾ ਕਹੇ, ਲੈ ਮੈਂ ਸਤਸੰਗ ਨੂੰ ਸੁਣਨਾ ਹੀ ਨਹੀਂ, ਮੈਂ ਮੰਨਣਾ ਹੀ ਨਹੀਂ, ਕਿਉਂਕਿ ਮੰਨਦਾ ਹੀ ਕਿਸੇ ਹੋਰ ਨੂੰ, ਮੇਰਾ ਗੁਰੂ ਕੋਈ ਹੋਰ ਹੈ, ਮੇਰਾ ਮੁਰਸ਼ਿਦ ਕੋਈ ਹੋਰ ਹੈ। ਪਰ ਅੱਛੀ ਗੱਲ ਜਿੱਥੋਂ ਮਿਲੇ, ਸਹੀ ਦਿਸ਼ਾ ਜਿੱਥੋਂ ਮਿਲੇ ਨਾ, ਉਹ ਪਕੜ ਲਓ, ਕਿ ਉੱਥੇ ਗੱਲ ਆਪਣੀ ਮੰਜ਼ਿਲ ਤੱਕ ਪਹੁੰਚਣ ਨਾਲ ਹੈ। ਸਮਝਦੇ ਹੋ? ਔਰ ਫਿਰ ਤੁਹਾਨੂੰ ਤਾਂ ਕਹਾਂਗੇ, ਤੁਹਾਨੂੰ ਤਾਂ ਫਿਕਰ ਕਰਨ ਦੀ ਲੋੜ ਨਹੀਂ, ਤੁਹਾਨੂੰ ਤਾਂ ਮੁਰਸ਼ਿਦ ਹੀ ਐਸਾ ਮਿਲਿਆ ਹੈ। ਇਸ ਲਈ ਤਾਂ ਹੀ ਫਿਰ ਕਵਾਂਗੇ, ਰੱਖ ਹੌਸਲੇ ਬੁਲੰਦ ਆਪਣੇ, ਇੱਕ ਦਿਨ ਤੇਰੀ ਵੀ ਉੱਚੀ ਉਡਾਨ ਹੋਗੀ। ਕਿਉਂਕਿ ਸਾਡੀ ਖੁਦ ਕੋਸ਼ਿਸ਼ ਹੈ ਕਿ ਤੁਹਾਡੇ ਅੰਦਰ ਹਿੰਮਤ ਨੂੰ, ਤੁਹਾਡੇ ਅੰਦਰ ਹੌਸਲੇ ਨੂੰ, ਤੁਹਾਡੇ ਅੰਦਰ ਸਾਹਸ ਨੂੰ, ਤੁਹਾਡੇ ਅੰਦਰ ਵਿਸ਼ਵਾਸ ਨੂੰ ਇੰਨਾ ਕੁੱਟ-ਕੁੱਟ ਕੇ ਭਰ ਦਈਏ। ਕੁੱਟ-ਕੁੱਟ ਕੇ ਮਤਲਬ ਉਦਾਂ ਨਹੀਂ ਕੁੱਟਣਾ, ਇਦਾਂ ਇਦਾਂ ਮਤਲਬ ਭਰ ਦਈਏ, ਇੰਨਾ ਭਰ ਦਈਏ ਤੁਹਾਡੇ ਅੰਦਰ ਕਿ ਤੁਸੀਂ ਹਰ ਮੁਸ਼ਕਿਲ, ਹਰ ਪਰੇਸ਼ਾਨੀ ਨੂੰ ਦੇਖ ਕੇ ਘਬਰਾਓ ਨਾ, ਬਲਕਿ ਹੱਸ ਕੇ ਮੁਸਕਰਾ ਕੇ ਕਹਿ ਸਕੋ। ਕੀ ਕਹਿ ਸਕੋ? ਨਹੀਂ, ਇਹ ਕਹਿ ਦੇਣਾ ਤੁਸੀਂ ਕਿ ਮਨ ਹੀ ਮੇਰਾ ਮੱਕਾ ਹੈ, ਮਨ ਹੀ ਮੇਰਾ, ਦਿਲ ਹੀ ਮੇਰਾ ਸ਼ਿਵਾਲਾ ਹੈ। ਸ਼ਿਵਾਲਾ ਕਹਿੰਦੇ ਆ ਜਿੱਥੇ ਸ਼ਿਵ ਜੀ ਦਾ ਮੰਦਿਰ ਹੁੰਦਾ ਹੈ, ਮਹਾਦੇਵ ਦੇ ਮੰਦਿਰ ਨੂੰ ਸ਼ਿਵਾਲਿਆ, ਕਿਉਂਕਿ ਸ਼ਿਵ ਦੀ ਪ੍ਰਤਿਮਾ ਜਾਂ ਸ਼ਿਵਲਿੰਗ ਉੱਥੇ ਹੁੰਦਾ ਹੈ। ਸੋ ਕਹਿੰਦੇ ਮਨ ਹੀ ਮੇਰਾ ਮੱਕਾ ਹੈ, ਦਿਲ ਹੀ ਮੇਰਾ ਸ਼ਿਵਾਲਾ ਹੈ, ਉਹ ਮੁਸ਼ਕਿਲ ਸੇ ਮੈਂ ਕਿਉਂ ਘਬਰਾਊਂ, ਮੇਰਾ ਮੁਰਸ਼ਿਦ ਕਾਲੀ ਕਮਲੀ। ਕਾਹਦੇ ਘਬਰਾਈਏ, ਆ ਜਾ ਮੁਸ਼ਕਿਲ ਦੇਖ ਲਵਾਂਗੇ। ਕਿਉਂਕਿ ਸਾਥ ਜਦੋਂ ਐਡਾ ਵੱਡਾ ਸਤਿਗੁਰੂ ਹੋਵੇ, ਸਾਥ ਸਾਨੂੰ ਵਿਸ਼ਵਾਸ ਹੈ ਕਿ ਮੇਰਾ ਮਾਲਿਕ ਮੇਰੇ, ਮੇਰਾ ਪ੍ਰਭੂ ਮੇਰੇ। ਜਦੋਂ ਉਸ ਰੱਬ ਤੇ ਹੀ ਭਰੋਸਾ ਹੋਵੇ, ਉਸ ਰੱਬ ਤੇ ਹੀ ਯਕੀਨ ਹੋਵੇ, ਤਾਂ ਫਿਰ ਬੰਦਾ ਮੁਸ਼ਕਿਲਾਂ ਤੋਂ ਡਰਦਾ ਨਹੀਂ ਹੈ। ਉਹਦਾ ਹੌਸਲਾ ਇੰਨਾ ਬੁਲੰਦ ਹੁੰਦਾ ਹੈ, ਉਹਦੀ ਹਿੰਮਤ ਇੰਨੀ ਉੱਚੀ ਹੁੰਦੀ ਹੈ, ਉਹ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਨੂੰ ਤਿਆਰ। ਇਸ ਲਈ ਅੱਜ ਇੱਕ ਗੱਲ ਕਹਿਣੀ ਹੈ, ਮੰਨੋਗੇ? ਤਿਆਰ ਹੋ ਫਿਰ? ਸੋ ਦਿਲ ਦਿਮਾਗ 'ਚ ਲਿਖ ਲੈਣਾ ਕਿ खुद को बेहतर बनाने की, खुद को बेहतर बनाने की आदत बनाओ अपनी, खुद को बेहतर आदत बनाओ अपनी, हर मुश्किल से टकराने की आदत बनाओ, हर मुश्किल से टकराने की, अपने डर को हराने की आदत बनाओ अपनी, अपने डर को हराने की आदत बनाओ अपनी, हमेशा आगे बढ़ते जाने की आदत बनाओ अपनी, जीत कर दिखाने की आदत बनाओ अपनी, जीत कर दिखाने की।
आदत बनाओ अपनी खुद हंसने की और औरों को हंसाने की आदत बनाओ अपनी, उस रब के आगे सर को झुकाने की आदत बनाओ अपनी। क्यों लगाते हो दिल इस दुनिया के साथ जो हमेशा दर्द देती है, और मुर्शद से दिल लगाने की आदत बनाओ अपनी। ਅਜੇ ਆਦਤ ਬਣਾਣੀ ਹੈ। ਮਾੜੀਆਂ ਆਦਤਾਂ ਤਾਂ ਬਹੁਤ ਬਣ ਜਾਂਦੀਆਂ। ਭਾਈ ਮੈਨੂੰ ਆਹ ਮਾੜੀ ਆਦਤ ਪੈ ਗਈ, ਮੈਨੂੰ ਝੂਠ ਬੋਲਣ ਦੀ ਆਦਤ ਪੈ ਗਈ, ਮੈਨੂੰ ਗੁੱਸਾ ਕਰਨ ਦੀ ਆਦਤ ਹੈ, ਮੈਨੂੰ ਬੀੜੀ ਪੀਣ ਦੀ ਆਦਤ ਹੈ, ਮੈਨੂੰ ਸਿਗਰਟ ਪੀਣ ਦੀ ਆਦਤ ਹੈ, ਮੈਨੂੰ ਆਹ ਨਸ਼ਾ ਕਰਨ ਦੀ ਆਦਤ ਹੈ। ਹੁਣ ਇਹ ਆਦਤਾਂ ਕਿਤੇ ਲੈ ਕੇ ਜਾਂਦੀਆਂ? ਬਲਕਿ ਜੋ ਸਾਡੇ ਕੋਲ ਹੈ ਉਹ ਵੀ ਖਤਮ ਹੁੰਦਾ ਹੁੰਦਾ ਕਿ ਨਹੀਂ? ਹੁਣ ਜਦੋਂ ਇਨਸਾਨ ਨੂੰ ਆਦਤਾਂ ਬੁਰੀਆਂ ਹੈ, ਜਦੋਂ ਆਦਤਾਂ ਮਾੜੀਆਂ ਹੋਣ, ਆਦਤ ਮਾੜੀ ਹੈ, ਤਾਂ ਇਸ ਮਾੜੀ ਆਦਤ ਨਾਲ ਸਾਡੀ ਜ਼ਿੰਦਗੀ ਨੂੰ ਵੀ ਮਾੜੀ ਜਗ੍ਹਾ ਹੀ ਲੈ ਜਾਣਾ ਹੈ। ਬੁਰੀ ਸੋਚ ਨੇ, ਬੁਰੀ ਆਦਤ ਨੇ ਸਾਡੀ ਜ਼ਿੰਦਗੀ ਨੂੰ ਵੀ ਬੁਰਾ ਬਣਾ। ਇਸ ਲਈ ਅਗਰ ਅੱਛੀ ਜ਼ਿੰਦਗੀ ਚਾਹੀਦੀ ਹੈ, ਅਗਰ ਖੁਸ਼ਹਾਲ ਜ਼ਿੰਦਗੀ ਚਾਹੀਦੀ ਹੈ, ਤਾਂ ਫਿਰ ਸਾਡੀ ਆਦਤ ਵੀ ਕਿੱਦਾਂ ਦੀ ਹੋਣੀ ਚਾਹੀਦੀ? ਫਿਰ ਅੱਛੀ ਕਹਿ ਰਹੇ ਹੋ ਨਾ, ਫਿਰ ਫਿਰ ਸਾਡੀ ਆਦਤ ਵੀ, ਕਿਉਂਕਿ ਆਦਤ ਅੱਛੀ ਹੋਏਗੀ ਤਾਂ ਜ਼ਿੰਦਗੀ, ਆਦਤ ਮਾੜੀ ਹੋਏਗੀ ਤਾਂ ਜ਼ਿੰਦਗੀ, ਤਾਂ ਫਿਰ ਹੁਣ ਮਾੜੀ ਬਣਾਉਣਾ ਜਾਂ ਅੱਛੀ ਬਣਾਉਣਾ, ਇਹ ਜ਼ਿੰਦਗੀ ਸਮਝ ਲਓ ਤੁਹਾਡੀ ਆਦਤਾਂ ਤੋਂ ਬਣਦੀ ਹੈ। ਹੁਣ ਅਗਰ ਤੁਸੀਂ ਆਪਣੀ ਜ਼ਿੰਦਗੀ ਨੂੰ ਅੱਛਾ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਜ ਤੋਂ ਆਦਤਾਂ ਨੂੰ ਅੱਛਾ ਬਣਾਉਣਾ ਪੈਣਾ ਹੈ। ਤਾਂ ਜੇ ਆਪਣੀ ਜ਼ਿੰਦਗੀ ਨੂੰ ਬੁਰਾ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਠੀਕ ਹੈ ਭਾਈ, ਚੱਲਣ ਦਿਓ। ਫਿਰ ਆਦਤ ਬਣਾਈ ਰੱਖੋ ਰਾਤ ਨੂੰ ਲੇਟ ਸੌਣ ਦੀ, ਸਵੇਰ ਨੂੰ ਲੇਟ ਉੱਠਣ ਦੀ। ਹੁਣ ਕਈਆਂ ਨੂੰ ਆਦਤਾਂ ਵੀ ਬੁਰੀਆਂ ਹੀ ਹੁੰਦੀਆਂ, ਰਾਤ ਨੂੰ ਦੇਰ ਤੱਕ ਜਾਗਣਾ ਬੁਰੀ ਆਦਤ ਹੈ ਔਰ ਸਵੇਰੇ ਦੇਰ ਲੇਟ ਉੱਠਣਾ। ਹੁਣ ਕਿਹਨੂੰ ਕਿਹਨੂੰ ਬੁਰੀ ਆਦਤ ਹੈ? ਚੈੱਕ ਕਰ ਲਓ ਆਪਣੇ ਆਪ ਨੂੰ, ਸਮਝਦੇ ਹੋ? ਇੱਥੇ ਇਹ ਨਹੀਂ ਕਹਿਣਾ ਹੱਥ ਖੜਾ ਕਰੋ, ਕਿਉਂਕਿ ਇੱਦਾਂ ਸ਼ਰਮਿੰਦੇ ਨਹੀਂ ਕਰਨਾ, ਪਰ ਆਪਣੇ ਆਪ ਨੂੰ ਆਪ ਹੀ ਦੇਖ ਲਓ ਕਿ ਮੈਨੂੰ ਕਿਹੜੀ ਕਿਹੜੀ ਬੁਰੀ ਆਦਤ ਹੈ। ਹੁਣ ਅਸੀਂ ਪੁੱਛੀਏ ਤੰਬਾਕੂ ਖਾਣ ਦੀ ਆਦਤ ਕਿੰਨਿਆਂ ਨੂੰ ਹੈ? ਪੁੱਛਣਾ ਨਹੀਂ ਅਸੀਂ, ਪਰ ਜਿਹਨੂੰ ਪਤਾ ਸਮਝ ਲਓ। ਨਸ਼ਾ ਕਰਨ ਦੀ ਆਦਤ ਕਿਹਨੂੰ, ਆਪ ਸਮਝ ਲਓ। ਔਰ ਇਹ ਵੀ ਸਮਝ ਲਓ ਕਿ ਬੁਰੀ ਆਦਤ ਹੈ ਔਰ ਬੁਰੀ ਆਦਤ ਨੂੰ ਲੈ ਕੇ ਮੈਂ ਆਪਣੀ ਜ਼ਿੰਦਗੀ ਨੂੰ ਅੱਛਾ ਕਦੀ, ਸਮਝਦੇ ਹੋ ਕਿ ਨਹੀਂ? ਬਬੂਲ ਦੀ ਜੜ੍ਹਾਂ 'ਚ ਪਾਣੀ ਪਾ ਕੇ ਮੈਂ ਕਦੀ ਮਿੱਠੇ ਅੰਬ, ਕਿਉਂਕਿ ਕਿੱਕਰ ਦੀ ਜੜ੍ਹ 'ਚ ਪਾਣੀ ਪਾਣ ਨਾਲ ਮੈਨੂੰ ਕਦੀ ਮਿੱਠੇ ਅੰਬ ਨਹੀਂ ਉੱਥੋਂ ਮਿਲਣੇ ਕਿ ਕਿੱਕਰ ਨੇ ਕਹਿਣਾ ਲੈ ਵੀ ਤੂੰ ਬੜਾ ਦਿਨ ਰਾਤ ਮਿਹਨਤ ਕੀਤੀ, ਬੜਾ ਤੂੰ ਮੇਰਾ ਨਾ ਖਿਆਲ ਰੱਖਿਆ, ਤਾਂ ਲੈ ਮੈਂ ਤੈਨੂੰ ਮਿੱਠੇ ਅੰਬ ਦਿੰਦੀ ਆ। ਦੇ ਦੇਣੇ ਆ? ਜਾਂ ਸੱਪ ਕਵੇ, ਸੱਪ ਨੂੰ ਦਿਨ ਰਾਤ ਤੁਸੀਂ ਦੁੱਧ ਪਿਲਾਈ ਜਾਓ, ਤਾਂ ਸੱਪ ਕਵੇ ਲੈ ਵੀ ਖੁਸ਼ ਹੋ ਗਿਆ, ਹੁਣ ਤੇਰੇ ਡੰਗ ਮਾਰਨਾ, ਜ਼ਹਿਰ ਨਹੀਂ ਦੇਣਾ ਤੈਨੂੰ। ਕਦੀ ਹੋ ਸਕਦਾ ਇਦਾਂ? ਹੁਣ ਜੋ ਬੁਰਾ ਹੈ ਨਾ, ਕਹਿੰਦੇ ਸੱਪ ਨੇ ਜ਼ਹਿਰ ਹੀ ਜ਼ਹਿਰ ਹੀ ਦੇਣਾ ਹੈ, ਡੰਗ ਹੀ ਮਾਰਨਾ ਹੈ, ਚਾਹੇ ਜਿੰਨਾ ਮਰਜ਼ੀ ਉਹਨੂੰ। ਯਾਨੀ ਦੱਸਣਾ ਕੀ ਚਾਹੁੰਦੇ ਆ ਕਿ ਜਿਹੜੀ ਬੁਰੀ ਆਦਤ ਦਾ ਜੋ ਗੁਣ ਹੈ ਨਾ, ਉਹਦੇ ਕੋਲੋਂ ਉਹੀ ਸਾਨੂੰ ਮਿਲਣਾ ਹੈ। ਜਿੱਦਾਂ ਦੱਸਿਆ ਸ਼ੱਕਰ ਨੇ ਮਿਠਾਸ ਹੀ ਦੇਣੀ ਹੈ ਤਾਂ ਨਮਕ ਨੇ ਮੂੰਹ ਨੂੰ ਨਮਕੀਨ ਹੀ ਕਰਨਾ ਹੈ। ਹੁਣ ਉੱਥੇ ਦਰਅਸਲ ਦੋਸ਼ ਨਾ ਸ਼ੱਕਰ ਦਾ ਕਿ ਉਹ ਮਿੱਠਾ ਕਰਦੀ ਹੈ, ਨਾ ਨਮਕ ਦਾ ਉਹ ਨਮਕੀਨ ਕਰਦਾ ਹੈ। ਦਰਅਸਲ ਉਹਨੇ ਗੁਣ ਹੀ ਕਹਿ ਦਿਓ। ਇਹ ਲਈ ਬੁਰੀ ਆਦਤ ਦੇ ਅੰਦਰ ਗੁਣ ਹੀ ਹੈ ਕਿ ਬੁਰਾ ਕਰਾਂਗੇ ਤਾਂ ਜ਼ਿੰਦਗੀ ਬੁਰੀ, ਅੱਛਾ ਕਰਾਂਗੇ ਤਾਂ ਜ਼ਿੰਦਗੀ ਅੱਛੀ। ਤਾਂ ਅੱਜ ਕਿਹੜੀ ਕਿਹੜੇ ਗੁਣ ਦੱਸਿਆ ਤੁਹਾਨੂੰ ਬਣਾਉਣੇ, ਇੱਕ ਵਾਰ ਦੁਬਾਰਾ ਦੁਹਰਾ ਦਈਏ। ਤਿਆਰ ਹੋ? ਇਹਨੂੰ ਯਾਦ ਰੱਖਣਾ ਤੁਸੀਂ, ਸਮਝਦੇ ਹੋ ਕਿ ਨਹੀਂ? ਸਭ ਤੋਂ ਪਹਿਲਾਂ ਆਦਤ ਬਣਾਓ। ਅੱਜ ਤੋਂ ਬਚਨ ਕਰਨਾ ਹੈ ਆਪਣੇ ਆਪ ਨਾਲ ਕਿ ਠੀਕ ਹੈ, ਅੱਜ ਤੋਂ ਮੈਂ ਆਦਤ ਨੂੰ ਕਹਿ ਦਿਓ। ਆਵਾਜ਼ ਘੱਟ ਆਈ ਹੈ। ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਤਿਆਰ ਨਹੀਂ ਅੱਛਾ ਕਰਨ ਨੂੰ ਨਾ, ਕਿਉਂਕਿ ਫਾਇਦਾ ਹੈ, ਲਾਭ ਹੈ ਜ਼ਿੰਦਗੀ ਦਾ। ਔਰ ਜ਼ਿੰਦਗੀ 'ਚ ਲਾਭ ਉਦਾਂ ਨਹੀਂ ਮਿਲਣੇ, ਇਹਦੇ ਵਾਸਤੇ ਸਾਨੂੰ ਹੀ ਕੁਝ ਕਰਨਾ ਪੈਣਾ ਹੈ, ਸਾਨੂੰ ਹੀ ਮਿਹਨਤ ਕਰਨੀ। ਜਿੱਦਾਂ ਅਸੀਂ ਬਹੁਤ ਵਾਰ ਦੱਸੀਦਾ ਨਾ ਕਿ ਇੱਥੇ ਕੋਈ ਪੱਥਰ ਨਹੀਂ ਹੈ ਜਿਹਨੂੰ ਕੋਈ ਬਾਹਰੋਂ ਆ ਕੇ ਘੜ ਕੇ ਮੂਰਤੀ ਪ੍ਰਗਟ ਕਰ ਦੇਗਾ। ਇਹ ਆਪਣਾ ਜੀਵਨ ਹੈ, ਇਹ ਆਪਣਾ ਜੀਵਨ ਇਹ ਆਪਣੇ ਹੱਥ 'ਚ ਹੈ। ਜਿੰਨੀ ਮਿਹਨਤ ਕਰਾਂਗੇ ਉਨਾ ਹੀ ਸਾਡੇ ਅੰਦਰ ਨਿਖਾਰ, ਜਿੰਨੀ ਮਿਹਨਤ ਕਰਾਂਗੇ, ਜਿੰਨਾ ਬਿਹਤਰ ਬਣਾਵਾਂਗੇ, ਉਨਾ ਹੀ ਅਸੀਂ ਬਿਹਤਰ ਹੁੰਦੇ। ਕਿਉਂਕਿ ਪੱਥਰ ਨੂੰ ਤਾਂ ਕੋਈ ਵੀ ਆ ਕੇ ਤਰਾਸ਼ ਸਕਦਾ ਹੈ, ਕੋਈ ਮੂਰਤੀਕਾਰ ਆ ਜਾਵੇ ਤਰਾਸ਼ ਦੇਗਾ, ਪਰ ਜਦੋਂ ਗੱਲ ਇਨਸਾਨ ਨੂੰ ਤਰਾਸ਼ਣ ਦੀ ਆਂਦੀ ਹੈ ਤਾਂ ਉੱਥੇ ਕੋਈ ਦੂਸਰਾ ਨਹੀਂ, ਇੱਥੇ ਸਾਨੂੰ ਆਪ ਹੀ ਮਿਹਨਤ ਨਾਲ ਇਹਨੂੰ ਤਰਾਸ਼ਣਾ, ਆਪਣੀ ਸੋਚ ਨਾਲ, ਆਪਣੇ ਵਿਚਾਰਾਂ ਨਾਲ, ਆਪਣੀਆਂ ਆਦਤਾਂ ਨਾਲ, ਆਪਣੀ ਕਰਨੀ ਨਾਲ ਆਪਣੇ ਜੀਵਨ ਨੂੰ ਬਿਹਤਰ ਬਣਾਉਣਾ। ਇਸ ਕਰਕੇ ਖੁਦ ਕੋ ਬਿਹਤਰ ਬਣਾਨੇ ਕੀ, ਇੰਨਾ ਤੁਸੀਂ ਬੋਲਦੇ ਹੋ, ਸਤਸੰਗ ਤੁਸੀਂ ਵੀ ਕਰਨ ਆਏ ਹੋ ਤਾਂ ਜ਼ੋਰ ਸਾਡਾ ਹੀ ਲਵਾਈ ਜਾਂਦੇ, ਥੋੜਾ ਬੋਲੋ ਤੁਸੀਂ ਵੀ। ਖੁਦ ਕੋ ਬਿਹਤਰ ਬਣਾਨੇ ਕੀ, ਹੁਣ ਬਣਾਣੀ ਵੀ ਆਦਤ ਨਾਲ ਨਾਲ। ਕਾਹਦੀ ਆਦਤ ਬਣਾਣੀ? ਕਿ ਮੈਂ ਖੁਦ ਨੂੰ ਬਿਹਤਰ ਬਣਾਉਣਾ ਹੈ। ਹੁਣ ਬੰਦਾ ਕਹਿੰਦਾ ਕਿੱਦਾਂ ਬਿਹਤਰ ਬਣਾਵਾਂ? ਬਹੁਤ ਕੁਝ ਹੈ। ਤੁਸੀਂ ਆਪਣੀ ਬੋਲ ਬਾਣੀ ਨੂੰ ਬਿਹਤਰ ਬਣਾ ਸਕਦੇ ਹੋ, ਆਪਣੇ ਉੱਠਣ ਬੈਠਣ ਦੇ ਅੰਦਾਜ਼ ਨੂੰ ਬਿਹਤਰ ਬਣਾ ਸਕਦੇ ਹੋ, ਆਪਣੇ ਆਪ ਨੂੰ, ਆਪਣੀ ਕਰਨੀ ਨੂੰ, ਆਪਣੇ ਕਰਮ ਨੂੰ ਬਿਹਤਰ ਬਣਾ ਸਕਦੇ ਹੋ। ਤੁਸੀਂ ਜੋ ਘਰ 'ਚ ਕਰ ਰਹੇ ਹੋ, ਜੋ ਆਫਿਸ 'ਚ ਕਰਦੇ ਹੋ, ਉਹਨੂੰ ਅੱਛੇ ਢੰਗ ਨਾਲ ਹੋਰ ਕਰ ਸਕਦੇ ਹੋ। ਔਰ ਯਾਦ ਰੱਖੋ, ਜਦੋਂ ਅੱਛੇ ਢੰਗ ਨਾਲ ਕੁਝ ਵੀ ਤੁਸੀਂ ਕਰਦੇ ਹੋ ਤਾਂ ਬੰਦੇ ਕਹਿੰਦਾ ਮੈਨੂੰ ਕੀ ਮਿਲੇਗਾ? ਉਹ ਤੈਨੂੰ ਉਧਰੋਂ ਉਮੀਦ ਨਹੀਂ ਹੈ ਕਿ ਉਧਰੋਂ ਕੀ ਮਿਲੇਗਾ, ਉਹ ਛੱਡ। ਜਦੋਂ ਤੂੰ ਅੱਛਾ ਕਰੇਗਾ ਤਾਂ ਤੇਰੇ ਮਨ ਨੂੰ ਸੰਤੁਸ਼ਟੀ ਹੋਏਗੀ ਤੇ ਤੂੰ ਆਪਣੇ ਗੁਣਾਂ ਨੂੰ, ਆਪਣੀ ਕਲਾ ਨੂੰ ਹੋਰ ਨਿਖਾਰ, ਤੂੰ ਬਿਹਤਰ ਹੋਣਾ ਹੈ। ਔਰ ਤੂੰ ਜਿੰਨਾ ਬਿਹਤਰ ਹੋਏਗਾ ਉਨੀ ਤੇਰੀ ਵੈਲਿਊ ਵਧਣੀ ਹੈ, ਉਨੀ ਤੇਰੀ ਕੀਮਤ ਵਧਣੀ ਹੈ। ਇਹ ਯਾਦ ਰੱਖਣਾ, ਕਿਉਂਕਿ ਜਦੋਂ ਕੁਝ ਅੱਛਾ ਕਰਦੇ ਆ ਤਾਂ ਬੰਦਾ ਸੋਚੇ ਮੈਂ ਅੱਛਾ ਕੀਤਾ, ਮੈਨੂੰ ਕੀ ਮਿਲਣਾ ਹੈ, ਤਾਂ ਫਿਰ ਬੰਦਾ ਕਦੀ ਅੱਛਾ ਬਣ। ਇਹ ਅੱਛਾ ਮੈਂ ਕਰ ਰਿਹਾ ਕਿਉਂਕਿ ਆਪਣੇ ਆਪ ਨੂੰ ਅੱਛਾ ਬਣਾਉਣਾ ਹੈ। ਇਹ ਅੱਛਾ ਮੈਂ ਕਰ ਰਿਹਾ ਕਿਉਂਕਿ ਮੇਰਾ ਇਨਾਮ ਇਹੀ ਹੈ ਕਿ ਅੱਛਾ ਕਰਨ ਨਾਲ ਮੈਂ ਹੋਰ ਅੱਛਾ ਹੋ, ਔਰ ਇਹ ਤੋਂ ਬੜਾ ਹੋਰ ਇਨਾਮ ਕੀ ਹੋ ਸਕਦਾ ਮੇਰੇ ਵਾਸਤੇ? ਸਮਝਦੇ ਹੋ? ਸੋ ਜ਼ਿੰਦਗੀ ਨੂੰ ਇੱਦਾਂ ਜੀਓ, ਇੱਦਾਂ ਦਾ ਬਣਾਓ ਆਪਣੇ ਜੀਵਨ ਨੂੰ ਕਿ ਜਦੋਂ ਆਖਰੀ ਸਵਾਸ ਆਵੇ ਨਾ ਤਾਂ ਤੁਹਾਨੂੰ ਫਕਰ ਹੋਵੇ, ਮਾਣ ਹੋਵੇ ਕਿ ਆਪਣੀ ਜ਼ਿੰਦਗੀ ਨੂੰ ਮੈਂ ਇੱਦਾਂ ਜੀਆ, ਇੱਦਾਂ ਜੀਆ ਕਿ ਹਰ ਮਿੰਟ, ਹਰ ਪਲ, ਹਰ ਦਿਨ, ਹਰ ਮਹੀਨੇ, ਹਰ ਸਾਲ ਮੈਂ ਬਿਹਤਰ ਹੁੰਦਾ ਚਲਾ ਗਿਆ ਤਾਂ ਅੱਜ ਮੈਂ ਇੱਥੇ ਪਹੁੰਚਾ ਹਾਂ। ਔਰ ਹਰ ਦਿਨ ਬੈਸਟ ਹੋਣ ਵਾਲਾ ਇਨਸਾਨ ਜੀਵਨ 'ਚ ਆਨੰਦਿਤ ਵੀ ਰਹਿੰਦਾ ਹੈ, ਖੁਸ਼ ਵੀ ਰਹਿੰਦਾ ਹੈ ਔਰ ਆਪਣੇ ਜੀਵਨ ਨੂੰ ਸਫਲ ਬਣਾ ਕੇ ਵੀ ਜੀਵਨ ਦਾ ਅਸਲੀ ਮਜ਼ਾ ਹੀ ਉਦੋਂ ਆਉਂਦਾ ਹੈ। ਇਸ ਲਈ ਸਮਝਣਾ ਕਿ खुद को बेहतर बनाने की, हर मुश्किल से टकराने की। ਇਹ ਹਰ ਮੁਸ਼ਕਿਲ ਨਾਲ ਟਕਰਾ, ਮੁਸ਼ਕਿਲਾਂ ਤੋਂ ਡਰਨਾ ਨਹੀਂ ਹੈ, ਮੁਸ਼ਕਿਲਾਂ ਤੋਂ ਘਬਰਾਣਾ ਨਹੀਂ ਹੈ, ਕਿਉਂਕਿ ਅਸੀਂ ਬਹੁਤ ਵਾਰ ਦੱਸਿਆ ਹੈ ਕਿ ਜ਼ਿੰਦਗੀ 'ਚ ਮੁਸ਼ਕਿਲਾਂ ਆਣੀਆਂ ਹੀ ਹੈ। ਕਦੇ ਵੀ ਇਦਾਂ ਦੀ ਜ਼ਿੰਦਗੀ ਕਿਸੇ ਦੀ ਨਹੀਂ ਹੋਈ। ਤੁਸੀਂ ਕਿਸੇ ਵੀ ਗੁਰੂ, ਰਹਿਬਰ, ਪੀਰ, ਫਕੀਰ, ਸੰਤ, ਮਹਾਪੁਰਸ਼, ਕਿਸੇ ਰਾਜੇ, ਮਹਾਰਾਜੇ, ਯਾਨੀ ਕਿਸੇ ਦੀ ਜ਼ਿੰਦਗੀ ਵੀ ਦੇਖ ਲਓ, ਮੁਸ਼ਕਿਲਾਂ ਦਾ ਸਾਹਮਣਾ ਸਭ ਨੂੰ ਕਰਨਾ ਹੈ ਕਿ ਨਹੀਂ? ਚਾਹੇ ਬਾਦਸ਼ਾਹਾਂ ਦੀ ਜ਼ਿੰਦਗੀ ਦੇਖ ਲਓ, ਚਾਹੇ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੀ। ਹਾਲੇ ਬੰਦੇ ਦੇ ਜੀਵਨ 'ਚ ਓਨੇ ਕਸ਼ਟ ਆਉਂਦੇ ਨੇ ਜਿੰਨੇ ਕਸ਼ਟ ਉਹਨਾਂ ਨੂੰ ਸਹਿਣ ਕਰਨੇ, ਜਿੰਨੀਆਂ ਮੁਸ਼ਕਿਲਾਂ 'ਚ ਉਹਨਾਂ ਨੂੰ ਗੁਜ਼ਰਨਾ ਪਿਆ। ਪਰ ਗੱਲ ਇੱਕੋ ਹੀ ਸੀ, ਉਹ ਭਗਵਾਨ ਕਿਉਂ ਹੋ ਗਏ? ਕਿਉਂਕਿ ਉਹਨਾਂ ਨੇ ਕਿਸੇ ਵੀ ਮੁਸ਼ਕਿਲ ਸਾਹਮਣੇ ਕਦੀ ਹਾਰ, ਇਹ ਲਈ ਕਦੀ ਹਾਰ ਨਹੀਂ ਮੰਨਣੀ। ਇੱਥੇ ਇਹ ਕਹਿਣਾ ਚਾਹਾਂਗੇ, ਜਦੋਂ ਸੋਚੀਦਾ ਨਾ ਜ਼ਿੰਦਗੀ ਕੀ ਹੈ, ਇਹ ਜੀਵਨ ਕੀ ਹੈ, ਤਾਂ ਉਸ ਵੇਲੇ ਆਉਂਦਾ ਕਿ ਜੀਵਨ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਇੱਕ ਰੈਸਲਿੰਗ ਦਾ ਖੇਲ ਹੁੰਦਾ ਹੈ। ਰੈਸਲਿੰਗ ਦਾ ਖੇਲ ਦੇਖਿਆ ਕਿਸੇ ਨੇ? ਜਿਹਦੇ ਚ ਨਾ ਦੋ ਪਹਿਲਵਾਨ ਹੁੰਦੇ ਲੱਗੇ, ਇੱਕ ਦੂਜੇ ਨੂੰ ਚੱਕ ਚੱਕ ਕੇ ਮਾਰਦੇ ਆ, ਇਹਨੂੰ ਵੀ ਛੱਡਦੇ, ਉਹਨੂੰ ਵੀ ਸੁੱਟਦੇ ਆ। ਸੋ ਇਹ ਜ਼ਿੰਦਗੀ ਵੀ, ਹੁਣ ਤੁਸੀਂ ਕਹਿਣਾ ਉਹ ਕਿਦਾਂ? ਇਹ ਦੱਸਣਾ ਚਾਹਾਂਗੇ ਜ਼ਰਾ ਕਿ ज़िंदगी रेसलिंग के खेल के जैसी है, इसमें हार तब नहीं होती जब खिलाड़ी नीचे गिर जाता है। ਜਰਾ ਗੌਰ ਕਰਨਾ, ਕਿਉਂਕਿ ਰੈਸਲਿੰਗ ਵਿੱਚ ਖਿਲਾੜੀ ਨੂੰ ਕਈ ਵਾਰ ਚੱਕ ਕੇ ਰਿੰਗ ਤੋਂ ਥੱਲੇ ਵੀ ਸੁੱਟ ਦਿੱਤਾ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਬਾਕਸਿੰਗ ਅਲੱਗ ਚੀਜ਼ ਹੁੰਦੀ ਹੈ, ਰੈਸਲਿੰਗ ਅਲੱਗ ਚੀਜ਼ ਹੁੰਦੀ ਹੈ। ਹੁਣ ਉਹਦੇ 'ਚ ਖਿਲਾੜੀ ਨੂੰ ਕਈ ਵਾਰ ਰਿੰਗ ਤੋਂ ਬਾਹਰ ਵੀ ਸੁੱਟਿਆ ਜਾਂਦਾ, ਕਈ ਵਾਰ ਚੱਕ ਚੱਕ ਕੇ ਮਾਰਿਆ ਜਾਂਦਾ ਹੈ। ਤਾਂ ਕਹਿੰਦੇ ज़िंदगी रेसलिंग के खेल के जैसी है, इसमें हार तब नहीं होती जब खिलाड़ी नीचे गिर जाता है, बल्कि हार तब होती है जब वो खिलाड़ी उठने से इनकार कर देता है। ਇਹ ਯਾਦ ਰੱਖਣਾ, ਇਹ ਪੁਆਇੰਟ ਹੈ, ਇਹਨੂੰ ਯਾਦ ਰੱਖੋ ਕਿ ਹਾਰ ਉਦੋਂ ਨਹੀਂ ਹੁੰਦੀ ਜਦੋਂ ਬੰਦਾ ਥੱਲੇ ਗਿਰਦਾ ਹੈ। ਸਮਝਦੇ ਹੋ ਕਿ ਨਹੀਂ? ਸੌ ਵਾਰ ਗਿਰ ਜਾਓ, ਪਰ ਅਗਰ ਤੁਹਾਡੇ 'ਚ ਉੱਠਣ ਦਾ ਦਮ ਹੈ, ਤੁਹਾਡੇ 'ਚ ਖੜੇ ਹੋਣ ਦੀ ਤਾਕਤ ਹੈ, ਤਾਂ ਕੋਈ ਤੁਹਾਨੂੰ ਹਰਾ। ਤਾਂ ਹੀ ਤਾਂ ਇੱਕ ਇੱਕ ਸਾਇੰਟਿਸਟ ਹੋਇਆ, ਈਓ ਵਿਲਸਨ ਉਹਨਾਂ ਦਾ ਨਾਮ ਸੀ, ਜਿਹੜੇ ਜੀਵ ਵਿਗਿਆਨਿਕ ਸੀ। ਜੀਵ ਜੀਵ ਵਿਗਿਆਨਿਕ ਯਾਨੀ ਜਿਹੜੇ ਨਾ ਕੀੜੇ ਮਕੌੜਿਆਂ ਤੇ ਆਪਣੀ ਰਿਸਰਚ ਕਰਦੇ ਆ, ਉਹਨਾਂ ਦਾ ਨਾਮ ਸੀ ਈ ਓ ਵਿਲਸਨ। ਤਾਂ ਉਹਨਾਂ ਨੇ ਬੜੀ ਪਿਆਰੀ ਇੱਕ ਗੱਲ ਕਹੀ ਹੈ। ਉਹਨਾਂ ਨੇ ਨਾ ਕੀੜੀਆਂ ਉੱਪਰ, ਕੀੜੀਆਂ ਨਹੀਂ, ਚੀਂਟੀਆਂ ਉੱਪਰ ਐਕਸਪੈਰੀਮੈਂਟ ਕੀਤਾ। ਤਾਂ ਉਹਨਾਂ ਨੇ ਬੜੀ ਪਿਆਰੀ ਇੱਕ ਲਾਈਨ ਕਹੀ ਹੈ ਕਿ अगर ज़िंदगी जीना सीखना हो तो इन चींटियों से सीखो। ਇਹ ਜੀਵ ਵਿਗਿਆਨਿਕ ਸੀ, ਦੁਬਾਰਾ ਨਾਮ ਲਵਾਂਗੇ, ਈ ਓ ਵਿਲਸਨ। ਉਹ ਕਹਿੰਦੇ ਅਗਰ ਜੀ ਨੇ ਜ਼ਿੰਦਗੀ ਜੀਣ ਦੀ ਕਲਾ ਸਿੱਖਣੀ ਨਾ, ਕੀੜੀਆਂ ਤੋਂ ਸਿੱਖੋ। ਹੁਣ ਬੰਦਾ ਕਹਿੰਦਾ ਕੀੜੀਆਂ ਤੋਂ ਵੀ ਸਿੱਖਣ ਵਾਲੀ ਗੱਲ ਹੈ ਕੋਈ? ਨਿੱਕੀ ਜਿਹੀ ਕੀੜੀ ਨੇ ਮੈਨੂੰ ਕੀ ਸਿਖਾਣਾ ਹੈ? ਤਾਂ ਉਹ ਦੱਸਦੇ ਆ ਕਿ ਜ਼ਿੰਦਗੀ ਜੀਣ ਦੀ ਕਲਾ ਇਹਨਾਂ ਕੀੜੀਆਂ ਤੋਂ ਸਿੱਖੋ, ਕਿਉਂਕਿ ਕੀੜੀਆਂ ਅੰਦਰ ਇਹ ਕਲਾ ਹੈ, ਪਹਿਲੀ ਗੱਲ, ਇਹ ਕਦੀ ਰੁਕਦੀ ਨਹੀਂ ਹੈ। ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਜਿੰਨੀਆਂ ਮਰਜ਼ੀ ਇਹਦੇ ਰਸਤੇ 'ਚ ਰੁਕਾਵਟਾਂ ਖੜੀਆਂ ਕਰ ਲਓ, ਜਿੰਨਾ ਮਰਜ਼ੀ ਇਹਨੂੰ ਰੋਕਣ ਦੀ ਕੋਸ਼ਿਸ਼ ਕਰੋ, ਇਹ ਕਦੀ ਇਹ ਠਹਿਰਦੀ ਨਹੀਂ ਹੈ, ਹਮੇਸ਼ਾ ਚੱਲਦੀ ਰਹਿੰਦੀ ਹੈ।
ਸਮਝਦੇ ਹੋ ਕਿ ਨਹੀਂ? ਕਹਿੰਦੇ ਪਹਿਲੀ ਗੱਲ, ਕਦੀ ਰੁਕਦੀ ਨਹੀਂ ਹੈ। ਰਸਤੇ 'ਚ ਕੋਈ ਵੀ ਰੁਕਾਵਟ ਆ ਜਾਵੇ, ਕੋਈ ਵੀ ਅੜਚਨ ਆ ਜਾਵੇ, ਤੁਸੀਂ ਕੀੜੀ ਮੂਹਰੇ ਨਾ ਕੋਈ ਚੀਜ਼ ਵੀ ਰੱਖ ਦਿਓ, ਉਹ ਰੁਕੇਗੀ ਨਹੀਂ, ਘੁੰਮ ਕੇ ਇੱਦਾਂ ਜਾਏਗੀ ਜਾਂ ਉੱਪਰ ਚੜ੍ਹ ਜਾਏਗੀ। ਕਦੀ ਦੇਖ ਲੈਣਾ, ਕੀੜੀਆਂ ਬਹੁਤ ਹੁੰਦੀਆਂ ਪਰ ਮਸਲੇ ਹੋਣਾ ਕਿਸੇ ਨੂੰ, ਮਾਰਨਾ ਨਹੀਂ। ਉਹਦਾ ਐਕਸਪੈਰੀਮੈਂਟ ਤੁਸੀਂ ਵੀ ਕਰ ਸਕਦੇ ਹੋ। ਉਹਦੇ ਅੱਗੇ ਲੱਕੜ ਰੱਖ ਦਿਓ, ਉਹਦੇ ਅੱਗੇ ਗਲਾਸ ਰੱਖ ਦਿਓ ਜਾਂ ਉਹਦੇ ਅੱਗੇ ਕੋਈ ਚੀਜ਼ ਰੱਖ ਦਿਓ, ਤੁਸੀਂ ਦੇਖੋਗੇ ਰੁਕੇਗੀ ਨਹੀਂ, ਉਹ ਘੁੰਮ ਕੇ ਫਿਰ ਚਲੇਗੀ ਅੱਗੇ, ਚਾਹੇ ਉੱਪਰ ਚੜ੍ਹੇਗੀ, ਕੁਝ ਵੀ ਕਰੇਗੀ। ਉਹ ਕਹਿੰਦੇ ਉਹ ਕਦੀ ਰੁਕਦੀ ਨਹੀਂ ਹੈ, ਹਰ ਬਾਧਾ ਨੂੰ, ਹਰ ਰੁਕਾਵਟ ਨੂੰ ਉਹ ਪਾਰ ਕਰਦੀ ਹੈ। ਅਗਰ ਦੀਵਾਰ ਤੇ ਚੜ੍ਹਦੀ ਹੈ ਔਰ ਗਿਰਦੀ ਹੈ ਤਾਂ ਉਦੋਂ ਤੱਕ ਦੁਬਾਰਾ ਕੋਸ਼ਿਸ਼ ਕਰਦੀ ਰਹਿੰਦੀ ਹੈ ਜਦ ਤੱਕ ਆਪਣੇ ਲਕਸ਼ ਤੱਕ। ਕਦੀ ਦੇਖ ਲੈਣਾ ਇਹ ਵੀ, ਜੇ ਕੀੜੀ ਦਾ ਕਹਿੰਦੇ ਨਾ ਘਰ ਬਿੱਲ ਦੀਵਾਰ ਦੇ ਉੱਪਰ ਹੋਵੇ, ਉਹਨਾਂ ਕੋਈ ਦਾਣਾ ਜਾਂ ਕੋਈ ਚੀਜ਼ ਲੈ ਕੇ ਜਾਣੀ ਹੋਵੇ, ਬੇਸ਼ੱਕ ਜਿੰਨੀ ਵਾਰ ਮਰਜ਼ੀ ਗਿਰੇ, ਉਹ ਦੁਬਾਰਾ ਆਂਦੀ ਹੈ। ਜੇ ਚੜ੍ਹਦੇ ਚੜ੍ਹਦੇ ਗਿਰ ਜਾਵੇ, ਦਾਣਾ ਗਿਰ ਜਾਵੇ, ਦੁਬਾਰਾ ਫਿਰ ਚੱਕਦੀ ਹੈ ਔਰ ਚੱਕ ਕੇ ਫਿਰ ਕੋਸ਼ਿਸ਼ ਕਰਦੀ ਹੈ, ਔਰ ਜਦ ਤੱਕ ਉੱਥੇ ਤੱਕ ਪਹੁੰਚ ਨਾ ਜਾਵੇ ਉਹ ਹਾਰ ਨਹੀਂ ਮੰਨਦੀ, ਚਾਹੇ ਸੌ ਵਾਰ ਗਿਰੇ। ਏਡੀ ਵੱਡੀ ਸਿੱਖਿਆ ਸਾਨੂੰ ਕਿੱਥੋਂ ਮਿਲ ਰਹੀ ਹੈ? ਔਰ ਇੱਕ ਪਾਸੇ ਇਨਸਾਨ ਹੈ, ਇਨਸਾਨ ਕਹਿੰਦਾ ਮੈਂ ਤਾਂ ਕੀੜੀ ਇੱਦਾਂ ਮਸਲ ਦਊਂ। ਉਹ ਭਾਈ ਕੀੜੀ ਨਹੀਂ, ਤੂੰ ਮਸਲ ਸਕਦਾ ਆ, ਪਰ ਇਹ ਮਸਲਣ ਵਾਲੀ ਚੀਜ਼ ਨਹੀਂ ਹੈ, ਇਹ ਸਿੱਖਣ ਵਾਲੀ ਚੀਜ਼ ਹੈ, ਗੁਣ ਲੈਣ ਵਾਲੀ ਚੀਜ਼ ਹੈ ਕਿ ਇੱਕ ਨਿ- ਨੰਨੀ ਜਿਹੀ ਚੀਂਟੀ ਜਿਹਨੂੰ ਕੋਈ ਵੀ ਮਸਲ ਸਕਦਾ ਹੈ, ਜੇ ਉਹ ਆਪਣੇ ਲਕਸ਼ ਨੂੰ ਪਾਏ ਬਿਨਾਂ ਰੁਕਦੀ ਨਹੀਂ ਹੈ, ਉਹ ਕਿਸੇ ਰੁਕਾਵਟ ਤੋਂ ਡਰਦੀ ਨਹੀਂ ਹੈ, ਉਹ ਹਰ ਰੁਕਾਵਟ ਨੂੰ ਪਾਰ ਕਰਨ ਦੀ ਹਿੰਮਤ ਰੱਖਦੀ ਹੈ। ਮੈਂ ਤਾਂ ਇਨਸਾਨ ਹਾਂ, ਫਿਰ ਮੈਂ ਕੀ ਕੁਛ ਕਰ ਸਕਦਾ? ਇਹ ਸੋਚੀਏ ਜ਼ਰਾ। ਇਸ ਲਈ ਕਹਾਂਗੇ ਗੱਲ ਇੱਥੇ ਸਰੀਰ ਦੀ ਨਹੀਂ ਹੈ ਕਿ ਸਰੀਰ ਛੋਟਾ ਜਾਂ ਬੜਾ, ਕੀੜੀ ਹੈਗੀ ਛੋਟੀ, ਪਰ ਉਹਦੀ ਹਿੰਮਤ, ਹੌਸਲਾ, ਉਹਦਾ ਜਜ਼ਬਾ ਬਹੁਤ ਬੜਾ ਹੈ। ਇਹ ਗੱਲ ਯਾਦ ਰੱਖਣਾ। ਹੁਣ ਤੁਹਾਡਾ ਜਜ਼ਬਾ ਇਹ ਸਾਬਿਤ ਕਰਦਾ, ਹੁਣ ਤੁਹਾਡਾ ਸਰੀਰ ਛੇ ਫੁੱਟ ਦਾ ਹੋਵੇ ਕੀ ਫਾਇਦਾ ਅਗਰ ਤੁਹਾਡਾ ਹੌਸਲਾ ਹਿੰਮਤ ਹੀ ਨਿੱਕੀ ਜਿਹੀ ਹੋਵੇ। ਇੱਥੇ ਇਹ ਵੀ ਨਾ ਕਿਹਾ ਕਰੋ ਕਿ ਸੁਣ ਲੈ ਤੇਰੀ ਹਿੰਮਤ ਤਾਂ ਕੀੜੀ ਜਿੰਨੀ ਹੈ। ਉਹ ਨਹੀਂ ਭਾਈ, ਕੀੜੀ ਦੀ ਹਿੰਮਤ ਬਹੁਤ ਬੜੀ ਹੈ, ਇਹ ਕੀੜੀ ਦਾ ਅਪਮਾਨ ਨਾ ਕਰੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਇਨਸਾਨ ਦੀ ਹਿੰਮਤ ਜੇ ਉਹ ਤੁਲਨਾ ਕੀਤੀ ਜਾਵੇ ਨਾ, ਤਾਂ ਜਿੱਦਾਂ ਇਹ ਤਾਂ ਅੱਜ ਇਹ ਵੀ ਹੋਇਆ ਹੈ ਕਿ ਸਭ ਤੋਂ ਤਾਕਤਵਰ ਜਾਨਵਰ ਕਿਹੜਾ ਹੈ, ਕੀਟ ਕਿਹੜਾ ਹੈ ਪਤਾ? ਬੰਦਾ ਕਹਿੰਦਾ ਸਭ ਤੋਂ ਜਾਨਵਰ ਹੁੰਦਾ ਤਾਕਤਵਰ ਹਾਥੀ, ਕਹਿੰਦੇ ਗਲਤ ਹੈ, ਸਭ ਤੋਂ ਤਾਕਤਵਰ ਹੈ ਕੀੜੀ, ਕਿਉਂਕਿ ਕੀੜੀ ਆਪਣੇ ਵਜਨ ਤੋਂ ਪੰਜਾਹ ਗੁਣਾ ਜ਼ਿਆਦਾ ਵਜਨ ਉਠਾਉਂਦੀ ਹੈ। ਤਾਂ ਹਾਥੀ ਨੂੰ ਕਹਿ ਕੇ ਦਿਖਾਓ ਆਪਣੇ ਤੋਂ ਪੰਜਾਹ ਗੁਣਾ ਜ਼ਿਆਦਾ ਵਜਨ ਚੱਕੇ, ਉੱਥੇ ਉੱਥੇ ਮਰ ਜਾਏਗਾ। ਪੰਜਾਹ ਗੁਣਾ ਜ਼ਿਆਦਾ, ਜਿੱਦਾਂ ਆਪਾਂ ਕਹਿੰਦੇ ਨਾ ਪੰਜ ਨੂੰ ਗੁਣਾ ਕਰੀਏ ਪੰਜਾਹ ਦੇ ਨਾਲ ਤਾਂ ਕਿੰਨੀ ਗੱਲ ਬਣ ਚਲੀ ਜਾਂਦੀ ਹੈ। ਹੁਣ ਕਹਿੰਦੇ ਕੀੜੀ ਸਭ ਤੋਂ ਸ਼ਕਤੀਸ਼ਾਲੀ ਹੈ। ਸੋ ਈਓ ਵਿਲਸਨ ਇਹ ਵਿਗਿਆਨਿਕ ਨੇ ਕਿ ਚੀਂਟੀ ਨੂੰ ਲੈ ਕੇ ਕਿੰਨੀ ਥਿਉਰੀ ਲਿਖ ਦਿੱਤੀ, ਕਿੰਨੀ ਉਹਦੇ ਗਿਆਨ ਦੀ ਗੱਲ ਲਿਖਤੀ ਕਿ ਇਹਦੇ ਅੰਦਰ ਬੜੀ ਸ਼ਕਤੀ ਹੈ, ਇਹ ਮਰ ਜਾਏਗੀ ਪਰ ਕਦੀ ਹਾਰ ਨਹੀਂ ਮੰਨੇਗੀ। ਆਪਣੇ ਅੰਦਰ ਇਹ ਗੁਣ ਲਿਆਓ ਕਿ ਮੈਂ ਮਰ ਤਾਂ ਸਕਦਾ ਪਰ ਕਦੀ ਹਾਰ ਤਾਂ ਹੀ ਤਾਂ ਅਸੀਂ ਅਭਿ- ਅਭਿਮਨਿਊ ਦੀ ਇੱਕ ਗੱਲ ਕਹੀਦੀ ਹੈ ਕਿ ਅਭਿਮਨਿਊ ਨੇ ਵੀ ਕਿਹਾ ਸੀ, ਹਿੰਮਤ ਹਾਰ ਕੇ ਮਰਨ ਨਾਲੋਂ ਚੰਗਾ ਹੈ ਹਿੰਮਤ ਦੇ ਨਾਲ ਮਰੋ, ਮਿਹਨਤ ਕਰਦਿਆਂ ਹੋਇਆ ਮਰੋ, ਕੋਸ਼ਿਸ਼ ਕਰਦਿਆਂ ਹੋਇਆ ਮਰੋ। ਕਹਿੰਦੇ ਹਿੰਮਤ ਹਾਰ ਕੇ ਮਰਨ ਨਾਲ ਨਾਮ ਨਹੀਂ ਹੁੰਦਾ, ਬਲਕਿ ਕੋਸ਼ਿਸ਼ ਕਰਦਿਆਂ ਮਰ ਜਾਓ ਤਾਂ ਤੁਹਾਡਾ ਦੁਨੀਆ ਤੇ ਨਾਮ ਹੋਏਗਾ। ਜਦ ਅਭਿਮਨਿਊ ਦਾ ਨਾਮ ਹੈ, ਬੇਸ਼ੱਕ ਮੌਤ ਹੋਈ, ਪਰ ਇਹ ਦੁਨੀਆ ਯਾਦ ਕਰਦੀ ਕਿ ਅਭਿਮਨਿਊ ਵਰਗਾ ਯੋਧਾ ਕੋਈ ਨਹੀਂ ਸੀ, ਜਿਹਨੂੰ ਪਤਾ ਸੀ ਮੈਂ ਮਰ ਸਕਦਾ ਹਾਂ, ਉਹ ਡਰ ਕੇ ਦੌੜ ਵੀ ਸਕਦਾ ਸੀ। ਘਰ ਦੇ ਰੋਕਦੇ ਸੀ, ਨਾ ਜਾ, ਤੂੰ ਮਰ ਜਾਏਗਾ, ਕਿਉਂਕਿ ਤੇਰੇ ਕੋਲ ਚੱਕਰਵਿਊ ਤੋੜਨ ਦੀ ਕਲਾ ਨਹੀਂ ਹੈ, ਅੰਦਰ ਤਾਂ ਜਾ ਸਕਦਾ, ਬਾਹਰ ਨਹੀਂ ਆ ਸਕਦਾ। ਉਹ ਕਹਿੰਦਾ, ਪਿਤਾ ਇੱਥੇ ਨਹੀਂ ਹੈ, ਤਾਂ ਜੇ ਮੈਂ ਹੁਣ ਪਿੱਠ ਦਿਖਾਉਂਦਾ ਆ ਤਾਂ ਮੇਰੇ ਪਿਤਾ ਦੇ ਨਾਮ ਨੂੰ ਲਾਜ ਲੱਗਣੀ, ਤਾਂ ਅਭਿਮਨਿਊ ਦੇ ਨਾਮ ਨੂੰ ਲਾਜ ਲੱਗਣੀ। ਸੋ ਜਿਨ੍ਹਾਂ ਦੇ ਅੰਦਰ ਜਜ਼ਬਾ ਹੁੰਦਾ ਹੈ ਨਾ, ਮਰਨਾ ਪਸੰਦ ਕਰ ਲੈਂਦੇ ਆ, ਪਰ ਕਦੀ ਹਿੰਮਤ ਹਾਰ ਕੇ ਬੈਠਣਾ, ਡਰ ਕੇ ਬੈਠਣਾ। ਸੋ ਮੁਸ਼ਕਿਲਾਂ ਨੂੰ ਦੇਖ ਕੇ ਡਰਨਾ ਨਹੀਂ, ਆਪਣੇ ਜਜ਼ਬੇ ਨੂੰ, ਆਪਣੀ ਹਿੰਮਤ ਨੂੰ ਇੰਨਾ ਬੁਲੰਦ ਕਰੋ। ਤਾਂ ਹੀ ਅਸੀਂ ਕਿਹਾ ਕਿ हर मुश्किल से टकराने की आदत बनाओ। ਔਰ ਸੋਚਿਆ ਕਰੋ, ਜੇ ਮੁਸ਼ਕਿਲ ਆਵੇ, ਜੇ ਕੀੜੀ ਨਹੀਂ ਰੁਕਦੀ, ਮੈਂ ਤਾਂ ਇਨਸਾਨ ਹਾਂ, ਇੱਕ ਛ- ਛੋਟੀ ਜਿਹੀ ਚੀਂਟੀ ਨਹੀਂ ਰੁਕਦੀ, ਹਾਰ ਮੰਨਦੀ, ਮੈਂ ਕਿਉਂ ਹਾਰ ਮੰਨਾਂ?